ਪਰ ਇਹ ਵਿਸ਼ੇਸ਼ ਕਰਕੇ ਗੁਰੂ ਰਾਮ ਦਾਸ ਜੀ ਦਾ ਪ੍ਰਕਾਸ਼ ਜਿਹੜਾ ਬਿਲੰਗ ਕੇ ਗਿਆ ਹੈ ਬੰਦੀ ਸ਼ੋਰ ਦੇਸ ਵਿਆਰਿਆ ਹੈ ਉਸਨੂੰ ਸਮਰਪਤ ਫਿਰ ਭਾਈ ਸਾਹਿਬ ਜੀ ਨੇ ਆਪ ਜਪੋ ਅਵਰਹ ਨਾਮ ਜਪავੋ ਇਸ ਦਾਤ ਨੂੰ ਲੈ ਕੇ ਇਸ ਸਥਾਨ ਤੇ ਪੰਜ ਰੋਜਾ ਗੁਰਮਤ ਸਮਾਗਮ ਰੱਖਿਆ ਆਓ ਜਿੰਨੇ ਇੱਥੇ ਬੈਠੇ ਹੋ ਜਿੰਨੇ ਘਰਾਂ ਜੇ ਬੈਠ ਕੇ ਇਸ ਸਮਾਗਮ ਦਾ आनंद मां रे हो नाम दोवे ਹੱਥ ਜੋੜ ਲਓ ਸਤਿਗੁਰ ਜੀ ਵੱਲੋਂ ਬੁਲੰਦ ਕੀਰਤੀ ਫਤਿਹ ਬਲਾਓ ادب ਸਤਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਤਿਗੁਰ ਜੀ ਦਾ ਪ੍ਰਕਾਸ਼ ਜਿਹੜਾ ਲੰਘ ਕੇ ਗਿਆ ਹੈ ਸਤਿਗੁਰ ਜੀ ਬਹੁਤ ਹੀ ਦਿਆਲੂ ਨੇ ਜਦੋਂ ਵੀ ਗੁਰੂ ਰਾਮ দাশ ਪਿੱਤਾ ਜੀ ਦੀ ਸ਼ਰਨ ਵਿੱਚ ਜਾਣਾ ਹੈ ਨਾ ਨਿਮਰਤਾ ਦੇ ਨਾਲ ਹਿਰਦੇ ਦੀ ਝੋਲੀ ਅੱਡ ਕੇ ਜਾਣਾ ਹੈ ਮੈਂ ਅਕਸਰ ਕਈ ਵਾਰ ਤੁਹਾਡੇ ਚਰਨਾਂ ਜੱਗੇ ਵੀ ਬੇਨਤੀ ਕਰਦਾ ਹੁੰਨਾ ਹਾਂ ਪਾਗਾਂ ਵਾਲਿਓ ਇੱਥੇ ਆ ਕੇ ਦੋਵੇਂ ਹੱਥ ਜੋੜ ਕੇ ਹੋਈ ਬੇਨਤੀ ਕਰਨੀ ਹੈ हे ਗਰੀਬ ਨਿਵਾਜ ਸਤਿਗੁਰੂ ਜੀ ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਪਿਤਾ ਜੀ ਤੁਹਾਡੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਇਹ ਬੇਨਤੀ ਕਰਦੀ ਹੈ हे ਗਰੀਬ ਨਿਵਾਜ ਤੋਸੁ ਨਾਥ ਅਨਾਥ ਨਮੋਸਰ ਤੇਰੇ ਵਰਗਾ ਕੋਈ 나ਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਤੋ ਸੋ ਨਾ 나ਥ ਅਨਾਥ ਨਾ 모ਸਰ ਪਿਤਾ ਜੀ ਤੋ ਸੋ ਨਾ ਦਾਨੀ ਨਾ 모ਸੋ ਭਿਖਾਰੀ ਤੇਰੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ 모ਸੋ ਨਾ ਦੀਨ ਦਿਆਲ ਨਾ ਤੋਸਰ ਮੋਸੋ ਅਗਿਆਨ ਨਾ ਤੂ ਸੁ ਵਿਚਾਰੀ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਸਤਿਗੁਰੂ ਦੀ ਤੇਰੇ ਵਰਗਾ ਕੋਈ ਸਤਿਗੁਰੂ ਵਰਮਾਨ ਨਹੀਂ ਕੋਈ ਮੋਸੋ ਅਗਿਆਨ ਨਾ ਤੂ ਸੁ ਵਿਚਾਰੀ ਮੋਸੋ ਨਾ ਪਤਿਤ ਨਾ ਪਾਵਨ ਤੂ ਸਰ ਮੋਸੋ ਵਿਕਾਰੀ ਨਾ ਤੂ ਸੁਪਕਾਰੀ ਅਖੀਰ ਤੇ ਭਾਈ ਗੁਰਦਾਸ ਜੀ ਕਹਿੰਦੇ ਮੇਰੇ ਹੈ ਅਬਗੁਣ ਏ ਗੁਰੂ ਰਾਮਦਾਸ ਪਿਤਾ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਤੁਸੀਂ ਗੁਨਾ ਦੇ ਸਾਗਰ ਹੋ ਗੁਰੂ ਰਾਮਦਾਸ ਪਿਤਾ ਜੀ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਜਾਤ ਰਸਤਲ ਓਟ ਤੁਹਾਰੀ ਬੋਲੋ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਬੋਲੋ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਪਟ ਕੀਰਤ ਜੀ ਵੀ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਵਿਖੇ ਵਿਖਾ ਹੀ ਮਾਇਆ ਮੋਹ ਭਰਮ ਪੈ ਭੁੱਲੇ ਸੁਤ ਦਾਰਾ ਸਿਉ ਪੀਤ ਲਗਾਈ ਇਕ ਉੱਤਮ ਪੰਥ ਸੁਨਿਓ ਗੁਰੂ ਸੰਗਤ ਤਹ ਮਿਲੰਤ ਜਮ ਤਰਾਸ ਮਿਟਾਈ ਇਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਮੇਰੇ ਹੈ ਅਵਗੁਣ ਤੂੰ ਗੁਣ ਸਾਗਰ ਭਾਈ ਗੁਰਦਾ ਜੀ ਕਿਦੇ ਹਉ ਅਪਰਾਧੀ ਗੁਨੇਗਾਰ ਹਉ ਬੇਮੁਖਮੰਦਾ ਚੋਰ ਯਾਰ ਯਵਾਰ ਹਉ ਪੜ ਕਰ ਜੋ ਹੰਦਾ ਨਿੰਦਕ ਦੁਸ਼ਟ ਹਰਾਮ ਕੋ ਠਗ ਦੇ ਸਟਗੰਦਾ ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ ਵਿਸ਼ਵਾਸ ਘਾਤੀ ਅਕਿਰਤ ਕਰਨ ਮੈਂ ਕੋ ਨਾ ਰਖੰਦਾ ਅਖੀਰ ਤੇ ਕਹਿੰਦੇ ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ ਮੇਰੇ ਹੈ ਅਬਗੁਣ ਤੂੰ ਗੁਣ ਸਾਗਰ ਜਾਤ ਰਸਤਲ ਓੜ ਤੁਹਾਰੀ ਗੁਰੂ ਰਾਮਦਾਸ ਪਿਤਾ ਜੀ ਬੜੇ ਦਿਆਲੂ ਨੇ ਬੜੇ ਕਿਰਪਾਲੂ ਨੇ ਗੁਰੂ ਰਾਮਦਾਸ ਜੀ ਸਤ ਸੰਗੀਓ ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ ਤੁਹਾਡੇ ਚ ਕੋਈ ਗੁਰਮਖੀ ਪਿਆਰਾ ਹੈ ਨਾ ਸਤਗੁਰ ਦੇ ਦਰਸ਼ਨਾਂ ਵਾਸਤੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਗਿਆ ਜੇ ਗੁਰੂ ਰਾਮਦਾਸ ਜੀ ਦੇ ਦਰ ਤੇ ਗਿਆ ਨਾ ਉਹ ਕੀ ਵੇਖਦਾ ਇੱਕ ਸਰੀਰ ਬਾੜ ਬਾੜ ਗੁਰੂ ਰਾਮਦਾਸ ਦੇ ਘਰ ਦੇ ਲੰਗਰਾਂ ਵੱਲ ਨਮਸ਼ਕਾਰ ਕਰੀ ਜਾ ਰਿਹਾ ਹੈ ਗੁਰੂ ਰਾਮਦਾਸ ਦੇ ਲੰਗਰਾਂ ਵੱਲ ਨਮਸ਼ਕਾਰ ਕਰੀ ਜਾ ਰਿਹਾ ਹੈ ਉਹਨੇ ਮੋਢੇ ਤੋਂ ਹਲਾਇਆ ਭਲਿਆ ਕੀ ਗੱਲ ਸਤਗੁਰ ਜੀ ਦਾ ਦਰਬਾਰ ਉਧਰ ਹੈ ਸੰਗਤਾਂ ਉੱਥੇ ਜਾ ਕੇ ਨਮਸਕਾਰ ਕਰਦੀਆਂ ਨੇ ਦਰਸ਼ਨ ਦਿਦਾਰੇ ਕਰਦੀਆਂ ਨੇ ਤੂੰ ਗੁਰੂ ਰਾਮਦਾਸ ਪਿਤਾ ਜੀ ਦੇ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਤ ਅੱਗੋਂ ਉਹ ਸਰੀਰ ਤੇ ਦੋਵੇਂ ਹੱਥ ਜੋੜ ਲੈ ਆਖ ਲਗਾ ਭਲਿਆ ਮੈਨੂੰ ਵੀ ਪਤਾ ਹੈ ਗੁਰੂ ਰਾਮਦਾਸ ਪਿਤਾ ਜੀ ਦਾ ਦਰਬਾਰ ਉਧਰ ਹੈ ਮੈਂ ਵੀ ਉਧਰ ਜਾ ਕੇ ਅਜੇ ਨਮਸਕਾਰ ਕਰਨੀ ਹੈ ਪਰ ਅਜ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਮੇਰੇ ਅੰਦਰ ਇੱਕ ਪਿਆਰ ਆ ਗਿਆ ਵੀ ਕੀ ਪਿਆਰ ਆਇਆ ਤੇਰੇ ਅੰਦਰ ਕਿੰਦਾ ਜੀ ਮੇਰੇ ਅੰਦਰ ਇਹ ਪਿਆਰ ਆ ਗਿਆ ਏ ਗੁਰੂ ਰਾਮਦਾਸ ਪਿੱਤਾ ਜੀ ਤੁਸੀਂ ਤਾਂ ਧੰਨ ਹੋ ਹੀ ਏ ਗੁਰੂ ਰਾਮਦਾਸ ਤੁਸੀਂ ਤਾਂ ਧੰਨ ਹੋ ਹੀ ਤੁਹਾਡੇ ਲੰਗਰ ਵੀ ਧੰਨ ਨੇ ਏ ਗਰੀਬ ਨਿਵਾਜ ਗੁਰੂ ਰਾਮਦਾਸ ਪਿੱਤਾ ਜੀ ਤੁਹਾਡੇ ਲੰਗਰ ਦੀ ਧੰਨ ਨੇ ਤੁਹਾਡੇ ਲੰਗਰ ਦੀ ਧੰਨ ਨੇ ਹੇ ਸਤਿਗੁਰੂ ਜੀ ਜੇ ਕੋਈ ਅਪਹਾਗਾ ਬੰਦਾ ਤੁਹਾਡੇ ਲੰਗਰਾਂ ਵਿੱਚ ਆ ਕੇ ਸ਼ਰਧਾ ਨਾਲ ਸੇਵਾ ਕਰ ਲਵੇ ਨਾ ਉਹ ਵੀ ਭਾਗਾ ਵਾਲਾ ਬਣ ਜਾਂਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੇ ਕੋਈ ਕਰਮ ਹੀਰ ਬੰਦਾ ਸ਼ਰਧਾ ਭਾਵਨਾ ਦੇ ਨਾਲ ਤੁਹਾਡੇ ਲੰਗਰ 'ਚ ਆ ਕੇ ਸੇਵਾ ਕਰ ਲਵੇ ਗਰੀਬ ਨਿਵਾਜ਼ ਜੀ ਉਹ ਵੀ ਸੋਹਣੇ ਕਰਮਾਂ ਵਾਲਾ ਚੰਗੇ ਕਰਮਾਂ ਵਾਲਾ ਬਣ ਜਾਂਦਾ ਹੈ ਸੇ ਗੁਰੂ ਰਾਮਦਾਸ ਜੀ ਤੁਹਾਡੇ ਲੰਗਰ ਵੀ ਧੰਨ ਨੇ ਆ ਕੋਹੇ ਗੁਰੂ ਰਾਮਦਾਸ ਜੀ ਤੁਹਾਡੇ ਲੰਗਰ ਵੀ ਧੰਨ ਧੰਨ ਨੇ ਬੜੇ ਦਿਆਲੂ ਨੇ ਗੁਰੂ ਰਾਮਦਾਸ ਪਿਤਾ ਜੀ ਬੜੇ ਕਿਰਪਾਲੂ ਨੇ ਮੈਂ ਕੁਦਰਤੀ ਰਾਤ ਕਿਤਾਬ ਪੜਦਾ ਬਿਆਸਾਂ ਉਹ ਕਿਤਾਬ ਦਾ ਨਾਮ ਹੈ ਜੀ ਹਰਮੰਦਰ ਦਰਸ਼ਨ ਤਾਂ ਲਿਖਣ ਵਾਲੇ ਨੇ ਡਾਕਟਰ ਸਰੂਪ ਸਿੰਘ ਅਲੱਗ ਜੀ ਉਹਨਾਂ ਨੇ ਇਹ ਗੁਰਮੁਖੋ ਕਿਤਾਬ ਲਿਖੀ 38 ਨੰਬਰ ਲੇਖ ਜੋ ਹੈ ਗੁਰਮੁਖੋ ਉਹਦੇ ਜ ਇਹ ਜ਼ਿਕਰ ਕੀਤਾ ਉਹਨਾਂ ਨੇ ਕਹਿੰਦੇ ਮੈਂ ਲੰਡਨ ਗਿਆ ਜਿਸ ਵੇਲੇ ਵੈ ਲੰਡਨ ਤੋਂ ਵਾਪਸ ਆਉਣਾ ਸੀ ਨਾ ਇਹ 1983 ਦਾ ਜ਼ਿਕਰ ਜੇ ਗੁਰਮੁਖੋ ਕਹਿੰਦੇ ਲੰਡਨ ਤੋਂ ਵਾਪਸ ਆਉਣਾ ਸੀ ਥਰੂ ਹਵਾਈ ਅੱਡੇ ਤੇ ਮੈਂ ਉੱਥੇ ਲੈਂਡ ਚ ਲੱਗ ਗਿਆ ਆਪਣਾ ਸਮਾਨ ਜਮ੍ਹਾਂ ਕਰਾਉਣਾ ਸੀ ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਤਾਂ ਮੈਂ ਅਖੀਰ ਤੇ ਲਾਈਨ ਵਿੱਚ ਤੇ ਜਿਹੜੀ ਬੀਬੀ ਸਮਾਨ ਚੈੱਕ ਕਰਦੀ ਪਈ ਨਾ ਉਹਦੇ ਗਲ ਦੇ ਵਿੱਚ ਇੱਕ ਟੈਗ ਪਿਆ ਟੈਗ ਤੇ ਲਿਖਿਆ ਜੀਨ ਕਹਿੰਦੇ ਮੈਨੂੰ ਪਤਾ ਲੱਗ ਗਿਆ ਉਹ ਗੋਰੀ ਬੀਬੀ ਇਹਦਾ ਨਾਮ ਜੀਨ ਹੈ ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਤੇ ਮੇਰੇ ਵੱਲ ਵੇਖ ਕੇ ਨਾ ਉਹ ਬੀਬੀ ਥੋੜਾ ਮੁਸਕਰਾ ਪਈ। ਕਹਿੰਦੀ ਸਿੰਘ ਸਾਹਿਬ ਜੀ ਆਪ ਜੀ ਨੇ ਕਿੱਥੇ ਜਾਣਾ ਹੈ? ਤੇ ਕਹਿੰਦਾ ਮੈਂ ਅਗੋ ਆਖਿਆ ਕਿ ਮੈਂ ਭਾਰਤ ਜਾਣਾ ਹੈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਣਾ ਹੈ। ਤੇ ਉਹ ਬੀਬੀ ਆਖਣਗੇ ਅੱਛਾ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਗੋਲਡਨ ਟੈਂਪਲ ਹੈ ਜਿੱਥੇ? ਕਿਹਾ ਕਿ ਮੈਂ ਸਿਰ ਹਿਲਾਇਆ ਹਾਂ। ਮੈਂ ਗੋਲਡਨ ਟੈਂਪਲ ਜਾਣਾ ਹੈ। ਕਹਿੰਦੇ ਬੀਬੀ ਨੇ ਫਿਰ ਅਗਲਾ ਸਵਾਲ ਕੀਤਾ ਕਹਿੰਦੇ ਤੁਸੀਂ 골ਡਨ ਟੈਂਪਲ ਦਰਸ਼ਨ ਕਰਨ ਵਾਸਤੇ ਜਾਓਗੇ ਅੱਗੋਂ ਡਾਕਟਰ ਸੂ ਸਿੰਘ ਲੱਗ ਜੀ ਕਹਿੰਦੇ ਕਿ ਮੈਂ ਕਿਹਾ ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਮੈਂ ਗੁਰੂ ਰਾਮਦਾਸ ਦੇ ਘਰ 골ਡਨ ਟੈਂਪਲ ਦਰਸ਼ਨ ਕਰਨ ਵਾਸਤੇ ਜਾਣਾ ਹੈ ਉਸ ਤੋਂ ਬਾਅਦ ਆਪਣੇ ਘਰ ਜਾਵਾਂਗਾ ਤੇ ਕਹਿੰਦੇ ਉਹ ਬੀਬੀ ਆਖ ਲੱਗੀ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਸੀ ਨਾ ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਸੀ ਉਹ ਗੁਰੂ ਰਾਮਦਾਸ ਦੇ ਦਰਸ਼ਨ ਦਿਦਾਰੇ ਅੱਜ ਵੀ ਮੇਰੀਆਂ ਅੱਖੀਆਂ ਦੇ ਵਿੱਚ ਵਸੇ ਹੋਏ ਨੇ ਉਹ ਘਰ ਬੜਾ ਨਿਰਾਲਾ ਹੈ ਉਹ ਘਰ ਬੜਾ ਪੁਨੀਤ ਹੈ ਉਹਨਾਂ ਪਰੀ ਦੀਆਂ ਅੱਖਾਂ ਗਰਮ ਕੋ ਕਹਿੰਦੇ ਘਰ ਬੜਾ ਪੁਨੀਤ ਹੈ ਕਹਿੰਦੀ ਸਰਦਾਰ ਜੀ ਸਿੰਘ ਸਾਹਿਬ ਜੀ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਦਰਸ਼ਨਾਂ ਵਾਸਤੇ ਗਈ ਸੀ ਨਾ ਜਿਹੜਾ ਆਨੰਦ ਜਿਹੜੀ ਮਨ ਦੀ ਸ਼ਾਂਤੀ ਉੱਥੋਂ ਮੈਨੂੰ ਮਿਲੀ ਨਾ ਉਹ ਅੱਜ ਤੱਕ ਕਿਤੇ ਹੋ ਨਹੀਂ ਮਿਲੀ ਕਿੰਦੀ ਐਡਾ ਪਵਿੱਤਰ ਅਸਥਾਨ ਐਡਾ ਪੁਨੀਤ ਅਸਥਾਨ ਹਰ ਵੇਲੇ ਗੁਰੂ ਰਾਮਦਾਸ ਦੀਆਂ ਬਖਸ਼ਿਸ਼ਾਂ ਵਰਤਦੀਆਂ ਨੇ ਤੇ ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਅਗੋਂ ਡਾਕਟਰ ਸੂਬ ਸਿੰਘ ਲੱਗਦੀ ਕਿੰਦੇ ਮੈਂ ਆਖਿਆ ਕਿਹੜੀਆਂ ਦੋ ਚੀਜ਼ਾਂ ਉਹ ਕਹਿੰਦੀ ਇੱਕ ਤਾਂ ਅਠੇ ਪਹਿਰ ਪਰਮੇਸ਼ਰ ਦੀ ਸਿਫਤ ਹੁੰਦੀ ਹੈ ਕੀਰਤਨ ਰੂਪ ਦੇ ਵਿੱਚ ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਨੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ ਉਹ ਬੜਾ ਰਸਮੀ ਮਾਹੌਲ ਹੈ ਉਹ ਚੀਜ਼ ਨੇ ਬੜਾ ਮੈਨੂੰ ਪ੍ਰਭਾਵਿਤ ਕੀਤਾ ਤੇ ਕਹਿੰਦੇ ਮੈਂ ਆਖਿਆ ਦੂਸਰੀ ਚੀਜ਼ ਤਾਂ ਅਗੋਂ ਬੀਬੀ ਬੜੀ ਨਿਮਰਤਾ ਦੇ ਨਾਲ ਆਖਣ ਲੱਗੀ ਉਹ ਗੋਰੀ ਉੱਧਰ ਦੇ ਦੇਸ਼ ਦੀ ਬੀਬੀ ਹੈ ਨਾਮ ਉਹਦਾ ਜੀਨ ਹੈ ਉਹ ਕਹਿੰਦੀ ਦੂਸਰੀ ਚੀਜ਼ ਕਹਿੰਦੀ ਜੇ ਗੁਰੂ ਰਾਮਦਾਸ ਪਿਤਾ ਦੇ ਘਰ ਪਰ ਕਰਮਾਂ ਦੇ ਵਿੱਚ ਨਿਸ਼ਕਾਮ ਸੇਵਾ ਦਾ ਜਦੋਂ ਸੇਵਾ ਕਰਦੀ ਰਹੀ ਨਾ ਉਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਗੁਰੂ ਰਾਮਦਾਸ ਦੀ ਇਹ ਪਰਕਰਮਾ ਐ ਲਿਸ਼ਕਦੀਆਂ ਨੇ ਹਰ ਕੋਈ ਨਿਸ਼ਕਾਮ ਸੇਵਾ ਕਰਿਆ ਹੈ ਤੇ ਵੱਡੀ ਗੱਲ ਹੈ ਚਾਰੇ ਨੁਕਰਾਂ ਤੇ ਠੰਡੇ ਜਲਦੀਆਂ ਛਪੀਲਾਂ ਲੱਗੀਆਂ ਹੋਈਆਂ ਨੇ ਕਿਸੇ ਨੂੰ ਪਿਆਸ ਲੱਗੇ ਉਹ ਠੰਡੇ ਜਲਦੀ ਛਪੀਲ ਪੀਵੇ ਪਾਣੀ ਪੀ ਕੇ ਪਿਆਸ 부ਝਾ ਲਵੇ ਜੇ ਆਤਮਿਕ ਪਿਆਸ ਲੱਗੇ ਉਹ ਕੀਰਤਨ ਸੁਣ ਕੇ ਉਹ ਪਿਆਸ 부ਝਾ ਲਵੇ ਜੇ ਕਿਸੇ ਨੂੰ ਭੁੱਖ ਲੱਗੇ ਉਹ ਗੁਰੂ ਕੇ ਲੰਗਰਾਂ ਤੇ ਜਾ ਕੇ ਪ੍ਰਸ਼ਾਦਾ ਛਕ ਲਵੇ ਜੇ ਕਿਸੇ ਨੂੰ ਚਾਹ ਦੀ ਲੋਰ ਹੈ ਉਹ ਜਾ ਕੇ ਚਾਹ ਪੀ ਲਵੇ ਕਹਿੰਦੀ ਸਰਦਾਰ ਜੀ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਬਿਨਾ ਜੇ ਉਹਨੂੰ ਹੱਥ ਲਾਇਆ ਇਹ ਸਭ ਚੀਜ਼ਾਂ ਗੁਰੂ ਰਾਮਦਾਸ ਦੇ ਘਰੋਂ ਮਿਲਦੀਆਂ ਨੇ ਕਹਿੰਦੀ ਸਰਦਾਰ ਜੀ ਵੇਖੋ ਨਾ ਕਮਾਲ ਦੀ ਗੱਲ ਹੈ ਇਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਬਿਨਾ ਜੇਬ ਨੂੰ ਹੱਥ ਲਾਇਆ ਗੁਰੂ ਰਾਮਦਾਸ ਦੇ ਘਰੋਂ ਇਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਬੁਲੇ ਸੁਨਿਹਾਲ ਸਤਿ ਸ੍ਰੀ ਅਕਾਲ ਕਹਿੰਦੀ ਉੱਥੇ ਜਾ ਕੇ ਇਹਨਾਂ ਰਸ ਆਉਂਦਾ ਹੈ ਜਿਵੇਂ ਇੱਕ ਧੀ ਆਪਣੇ ਪਿਤਾ ਦੇ ਘਰ ਚਲੇ ਜਾਂਦੀ ਹੈ ਸਭ ਟੈਨਸ਼ਨਾਂ ਉਹਦੀਆਂ ਦੂਰ ਹੋ ਜਾਂਦੀਆਂ ਨੇ ਸਭ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ ਕਹਿੰਦੇ ਗੁਰੂ ਰਾਮਦਾਸ ਜੀ ਐਡੇ ਸਾਂਝੇ ਪਿਤਾ ਜੀ ਨੇ ਸਾਂਝੇ ਰੈਬਰ ਨੇ ਗੁਰੂ ਰਾਮਦਾਸ ਜੀ ਤੂੰ ਸਾਂਝਾ ਸਾਹਿਬ ਬਾਪ ਹਮਾਰਾ ਕਹਿੰਦੇ ਬਿਨਾ ਭੇਦ ਭਾਵ ਕੀਤੇ ਆ ਬਿਨਾ ਜਾਤ ਵਾਤ ਵੇਖਿਆ ਉੱਥੇ ਹਰਕ ਨੂੰ ਸਤਕਾਰ ਮਿਲਦਾ ਹੈ ਇੱਕੋ ਪੰਗਤ ਬੈਠ ਕੇ ਸਭ ਪ੍ਰਸ਼ਾਦਾ ਛਕਦੇ ਨੇ ਕਿਸੇ ਨਾਲ ਕੋਈ ਜਾਤ ਵਾਤ ਦਾ ਵਿਤਕਰਾ ਨਹੀਂ ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਜਾਂਦਾ ਉੱਥੇ ਕਹਿੰਦੇ ਜਿਵੇਂ ਇੱਕ ਧੀ ਨੂੰ ਆਪਣੇ ਪਿਤਾ ਦੇ ਘਰ ਜਾ ਕੇ ਸਾਰੀਆਂ ਧੀ ਦੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ ਨਾ ਕਿੰਨੀ ਇਸੇ ਤਰ੍ਹਾਂ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਨਾ ਜਾ ਕੇ ਨਮਸਕਾਰ ਕੀਤੀ ਉਹ ਆਨੰਦ ਮਾਣਿਆ ਸਰਦਾਰ ਦੀ ਸੱਚ ਜਾਣਿਓ ਸੱਚ ਜਾਣਿਓ ਮੇਰੀਆਂ ਸਾਰੀਆਂ ਟੈਨਸ਼ਨਾਂ ਤੇ ਚਿੰਤਾਵਾਂ ਦੂਰ ਹੋ ਗਈਆਂ ਸਰਦਾਰ ਜੀ ਤੁਹਾਨੂੰ ਇੱਕ ਬੇਨਤੀ ਹੈ ਮੇਰੀ ਅਗੋਂ ਡਾਕਟਰ ਸਰੂਪ ਸਿੰਘ ਲੱਗਦੀ ਲੈ ਦੇ ਕਿਤੇ ਦੱਸ ਬੀਬਾ ਕੀ ਕਹਿਣਾ ਚਾਹੁੰਦੀ ਆ ਕਹਿੰਦੀ ਜਦੋਂ ਗੁਰੂ ਰਾਮਦਾਸ ਦੇ ਘਰ ਜਾਓਗੇ ਨਾ ਜਿੱਥੇ ਤੁਸੀਂ ਨਮਸਕਾਰ ਕਰੋ ਉੱਥੋਂ ਮੇਰੇ ਵੱਲੋਂ ਵੀ ਗੁਰਦਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਦੇਣੀ ਗੁਰੂ ਰਾਮਦਾਸ ਜੀ ਬੜੇ ਜ਼ਿਆਲੂ ਨੇ ਬੜੇ ਕਿਰਪਾਲੂ ਨੇ ਦੁਨਿਆਵੀ ਦਾਤਾਂ ਨਾਲ ਵੀ ਨਿਮਾਜਦੇ ਨੇ ਤੇ ਪਰਮਾਰਥ ਦੀ ਦਾਤਾਂ ਦੇ ਨਾਲ ਵੀ ਨਿਮਾਜਦੇ ਨੇ ਗੁਰੂ ਰਾਮਦਾਸ ਜੀ ਦੀਨ ਤੇ ਦੁਨੀਆਂ ਦੇ ਮਾਲਕ ਨੇ ਸਾਂਝੇ ਰਹਿਬਰ ਨੇ ਅਗੋਂ ਡਾਕਟਰ ਸੂਬ ਸਿੰਘ ਕੀ ਟਿਪ ਪਤਾ ਕੀ ਲਿਖਦੇ ਕਿੰਦੇ ਫਿਰ ਉਸ ਦਿਨ ਮੇਰੀ ਗੁਰੂ ਰਾਮਦਾਸ ਜੀ ਦੇ ਘਰ ਸ਼ਰਦਾ ਹੋਰ ਵੱਜ ਗਈ ਸ਼ਰਦਾ ਹੋਰ ਵੱਜ ਗਈ ਕਿਤੇ ਮੈਂ ਆਖਿਆ ਗੁਰੂ ਰਾਮਦਾਸ ਜੀ ਤਾਂ ਤੇਰੀ ਕਿਰਪਾ ਹੈ ਜਿਹਦੇ ਉੱਪਰ ਤੂੰ ਕਿਰਪਾ ਕਰ ਦਵੇਂ ਉਹਦੀ ਸ਼ਰਦਾ ਬਣ ਜਾਂਦੀ ਹੈ ਕਿਤੇ ਮੈਂ ਆਪਣੇ ਅੰਦਰ ਝਾਤੀ ਵਾਰੀ ਮੈਂ ਆਖਿਆ ਗੁਰੂ ਰਾਮਦਾਸ ਜੀ ਅਸੀਂ ਸਿੱਖਾਂ ਇਹ ਦੂਜੇ ਧਰਮ ਦੀ ਹੈ ਗੈਰ ਸਿੱਖ ਹੈ ਪਰ ਸ਼ਰਦਾ ਦੇ ਮਾਮਲੇ ਦੇ ਵਿੱਚ ਇਹ ਮੇਰੇ ਨਾਲ ਵੀ ਤੁਹਾਡੀ ਕਿਰਪਾ ਨਾਲ ਅੱਗੇ ਹੈ ਇਹ ਸ਼ਰਦਾ ਦੇ ਮਾਮਲੇ 'ਚ ਮੇਰੇ ਨਾਲੋਂ ਵੀ ਅਗਾਹ ਵੱਧ ਚੁੱਕੀ ਹੈ ਤੇ ਕਹਿੰਦੇ ਇਸ ਚੀਜ਼ ਦੀ ਮੈਨੂੰ ਖੁਸ਼ੀ ਹੋਈ ਤੇ ਕਿਤੇ ਫੇਰ ਗੁਰੂ ਰਾਮਦਾਸ ਦੇ ਘਰ ਜਦੋਂ ਇੱਥੇ ਆਇਆ ਨਾ ਅੰਮ੍ਰਿਤਸਰ ਇੱਥੇ ਆਪ ਨਮਸਕਾਰ ਕੀਤੀ ਕਿਤੇ ਦੂਜੀ ਵਾਰ ਜਦੋਂ ਮੈਨੂੰ ਮੈਂ ਮੱਥਾ ਟੇਕਿਆ ਨਾ ਮੈਨੂੰ ਐਦਾਂ ਮਹਿਸੂਸ ਹੋਇਆ ਜਿਵੇਂ ਉਹ ਬੀਬੀ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕ ਰਹੀ ਹੋਵੇ ਵੇਖੋ ਗੱਲ ਸ਼ਰਦਾ ਭਾਵਨਾ ਦੀ ਵੇਖੋ ਇਹ ਭਾਈ ਸਾਹਿਬ ਇਹ ਜੋ ਸਮਾਗਮ ਰੱਖਦੇ ਨੇ ਸਾਡੇ ਅੰਦਰ ਸ਼ਰਦਾ ਬਣ ਜਾਵੇ ਗੁਰੂ ਪ੍ਰਤੀ ਪਿਆਰ ਵੱਧ ਜਾਵੇ ਪਿਆਰ ਤੇ ਵਾਧਾ ਹੋ ਜਾਵੇ ਗੱਲ ਸ਼ਰਦਾ ਦੀ ਗੁਰਮਖੋ ਤੇ ਗੁਰੂ ਰਾਮ ਦਾ ਜਿਹਦੇ ਉੱਪਰ ਕਿਰਪਾ ਕਰਨ ਸ਼ਰਦਾ ਫਿਰ ਉਹਦੀ ਵਜh ਦੀ ਗੁਰਮਖੋ ਸੱਚੀ ਗੱਲ ਆਖਾਂ ਸ਼ਰਦਾ ਵਾਲੇ ਹੀ ਗੁਰੂ ਰਾਮ ਦਾ ਜਿਹ ਦਰ ਤੋਂ ਝੋਲੀਆਂ ਪ੍ਰਭਾ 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 ਜਾਂਦੇ ਨੇ ਜੇ ਗੁਰੂ ਰਾਮ ਦਾ ਮੌਜ ਵਿੱਚ ਆ ਜਾਣਾ ਕੇਵਲ ਥੋਲੀਆਂ ਪੜਵਾਉਂਦੇ ਨਹੀਂ ਗੁਰੂ ਰਾਮਦਾਸ ਕਿਰਪਾ ਕਰਦੇ ਨਾ ਉਹ ਥੋਲੀਆਂ ਪੜਨ ਵਾਲੇ ਵੀ ਬਣ ਜਾਂਦੇ ਨੇ ਸਤ ਸੰਗਿਓ ਕੁਝ ਸਿੱਖ ਵੀਰ ਨਾ ਐਮਪੀ ਮਧ ਪ੍ਰਦੇਸ਼ ਦੇ ਵਿੱਚ ਟ੍ਰੇਨ 'ਚ ਸਫਰ ਪੈ ਕਰਦੇ ਸਨ ਉਹ ਟ੍ਰੇਨ 'ਚ ਸਫਰ ਕਰਦੇ ਪਏ ਨੇ ਤੇ ਸਾਹਮਣੇ ਇੱਕ ਨਾ ਮੁਸਲਮਾਨ ਪਰਵਾਰ ਬੈਠਾ ਹੈ ਦੋ ਮੀਆਂ ਬੀਬੀ ਇੱਕ ਉਹਨਾਂ ਦਾ ਬੱਚਾ ਤੇ ਉਹ ਸਰਦਾਰ ਜੀ ਨੇ ਸਤ ਸੰਗਿਓ ਜਦੋਂ ਵੇਖਿਆ ਕਿ ਸਾਹਮਣੇ ਇੱਕ ਥੱਲੇ ਸੀਟ ਹੁੰਦੀ ਜਿੱਥੇ ਬੰਦਾ ਬੈਠਦਾ ਹੈ ਤੇ ਇੱਕ ਉੱਪਰ ਸੀਟ ਹੁੰਦੀ ਹੈ ਜਿਹੜਾ ਕਈ ਵਾਰ ਬੰਦਾ ਲੰਮੇ ਵੀ ਪੈ ਜਾਂਦਾ ਹੈ ਉੱਪਰ ਲੋਡ ਪਵੇ ਉੱਤੇ ਬੰਦਾ ਲੰਮੇ ਪੈ ਜਾਂਦਾ ਇੱਕ ਸੈਂਟਰ ਦੀ ਸੀਟ ਹੁੰਦੀ ਹੈ ਬੰਦਾ ਲੋਡ ਪਵੇ ਉਹ ਵੀ ਖੋਲ ਲੈਂਦਾ ਹੈ ਤੋ ਉਹ ਸਿੱਖ ਵੀਰ ਕੀ ਵੇਖਦੇ ਨੇ ਇੱਕ ਮੁਸਲਮਾਨ ਪਰਿਵਾਰ ਸਾਡੇ ਸਾਹਮਣੇ ਸੀਟ ਤੇ ਬੈਠਾ ਹੈ ਜਿਹੜੀ ਉੱਪਰਲੀ ਸੀਟ ਹੈ ਨਾ ਉਹ ਸੀਟ ਤੇ ਇੱਕ ਬੜਾ ਸੁੰਦਰ ਕੱਪੜਾ ਵਿਛਿਆ ਹੋਇਆ ਹੈ ਤੇ ਕੱਪੜੇ ਦੇ ਉੱਪਰ ਨਾ ਇੱਕ ਬੜਾ ਸੋਹਣਾ ਭਾਂਡਾ ਰੱਖਿਆ ਹੋਇਆ ਹੈ ਤੋ ਉਹ ਭਾਂਡੇ ਦਾ ਮੂੰਹ ਵੀ ਸਾਫ ਕੱਪੜੇ ਦਾ ਬੰਨਿਆ ਹੋਇਆ ਹੈ ਉਹ ਸਿੱਖ ਵੀ ਸਹਿਸ ਭਾਈ ਉਹ ਮੁਸਲਮਾਨ ਪਰਿਵਾਰ ਨੂੰ ਆਖਣ ਲਗੇ ਕਹਿੰਦੇ ਜੀ ਇਹ ਭਾਂਡੇ ਦੇ ਵਿੱਚ ਕੀ ਹੈ ਬਰਤਨ ਵਿੱਚ ਕੀ ਹੈ ਹੁਣ ਗੱਲ ਸੁਣਿਓ ਅੱਗੋਂ ਉਹ ਮੁਸਲਮਾਨ ਪਰਿਵਾਰ ਉਹ ਮੁਸਲਮਾਨ ਵੀਰ ਪੁੱਤਾ ਕੀ ਕਹਿੰਦਾ ਕਹਿੰਦਾ ਸਰਦਾਰ ਜੀ ਇਸ ਬਰਤਨ ਵਿੱਚ ਹੈ ਆਬੇ ਹਿਆਤ ਹੁਣ ਸਰਦਾਰ ਨੇ ਫਿਰ ਅਗਲੀ ਬੇਨਤੀ ਕੀਤੀ ਕਿੰਦਾ ਜੀ ਭਾਈ ਸਾਹਿਬ ਇਹ ਆਬੇ ਹਿਆਤ ਕਿਥੋਂ ਲੈ ਕੇ ਆਏ ਜੀ ਕਿਤੇ ਆਪਣੇ ਧਾਰਮਿਕ ਸਥਾਨ ਤੇ ਗਏ ਸੀ ਤੁਸੀਂ ਤਾਂ ਅੱਗੋਂ ਮੁਸਲਮਾਨ ਵੀਰ ਨੇ ਦਮ ਹੱਥ ਜੋੜਦੇ ਕਹਿੰਦਾ ਜੀ ਮੈਂ ਪੰਜਾਬ ਗਿਆ ਸਾਂ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਹੈ ਉੱਥੇ ਗੁਰੂ ਰਾਮ ਦਾ ਪੁੱਤ ਦਾ ਸਾਂਝਾ ਘਰ ਹੈ ਇਹ ਆਬੇ ਹਿਆਤ ਉਥੋਂ ਲੈ ਕੇ ਆਇਆ ਹਾਂ ਕਹਿੰਦਾ ਤੁਸੀਂ ਮੁਸਲਮਾਨ ਹੋ ਉੱਥੋਂ ਆਪੇ ਇਹ ਹੱਥ ਲੈ ਕੇ ਆਏ ਹੋ ਉੱਥੇ ਕਿਵੇਂ ਗਏ ਉਹਨੇ ਫੇਰ ਗੱਲ ਸ਼ੁਰੂ ਕੀਤੀ ਜੀ ਕਹਿੰਦਾ ਇਹ ਮੇਰਾ ਪੁੱਤਰ ਆ ਜੀ ਇਹ ਪੁੱਤਰ ਬਿਮਾਰ ਹੋ ਗਿਆ بڑے ਡਾਕਟਰਾਂ ਦੇ ਕੋਲ ਇਹਦਾ ਇਲਾਜ ਕਰਾਇਆ ਦਿਨੋਂ ਦਿਨ ਰੋਗ ਵੱਧਦਾ ਗਿਆ ਵੱਧਦਾ ਗਿਆ ਇੱਕ ਦਿਨ ਡਾਕਟਰ ਨੇ ਹੱਥ ਖੜੇ ਕਰ ਦਿੱਤੇ ਕਹਿੰਦੇ ਇਹ ਬੱਚੇ ਦੀ ਸੇਵਾ ਕਰ ਲੋ ਇਹ ਬੱਚਾ ਕੁਝ ਕੁ ਦਿਨਾਂ ਦਾ ਮਹਿਮਾਨ ਹੈ ਹੁਣ ਉਸ ਵੇਲੇ ਕਹਿੰਦੇ ਅਸੀਂ ਘਬਰਾ ਗਏ ਸਾਨੂੰ ਸੋਣਾ ਭੁੱਲ ਗਿਆ ਖਾਣਾ ਪੀਣਾ ਭੁੱਲ ਗਿਆ ਸਾਨੂੰ ਹਰ ਵੇ ਟੈਨਸ਼ਨ ਹੈ ਰਹਿਣੀ ਚਿੰਤਾ ਰਹਿਣੀ ਫਿਕਰ ਰਹਿਣਾ ਬੱਚੇ ਦਾ ਕਿ ਡਾਕਟਰਾਂ ਦੇ ਬੱਚੇ ਨੂੰ ਜਵਾਬ ਦੇ ਦਿੱਤਾ ਹੈ ਕਹਿੰਦੇ ਇੱਕ ਦਿਨ ਕੋਈ ਭਲਾ ਪੁਰਸ਼ ਸਾਨੂੰ ਮਿਲਿਆ ਉਹ ਕਹਿੰਦਾ ਕੀ ਗੱਲ ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ ਤੁਹਾਨੂੰ ਅੱਗੇ ਵੀ ਬੇਨਤੀ ਕਰਦਾ ਚਿਹਰਾ ਬੰਦੇ ਦਾ ਬੋਲਦਾ ਹੈ ਇਹ ਖੁਸ਼ੀ ਕੀ ਗੱਲ ਹੈ ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ ਬੜੀ ਟੈਨਸ਼ਨ ਤੁਹਾਡੇ ਚਿਹਰੇ ਤੇ ਕਹਿੰਦੇ ਸਾਰੀ ਗੱਲ ਦੱਸੀ ਇਹ ਕੁਲਕਾ ਸਾਡਾ ਬੱਚਾ ਹੈ ਇਹ ਬਿਮਾਰ ਹੋ ਗਿਆ ਡਾਕਟਰ ਨੇ ਜਵਾਬ ਦੇ ਦਿੱਤਾ ਇਹਨੂੰ ਹੁਣ ਸਿੱਕੀ ਕਰੀਏ ਟੈਨਸ਼ਨ ਚਿੰਤਾ ਇਹ ਤਾਂ ਹੋਰ ਕੀ ਕਰੀਏ ਹਰ ਵੇਲੇ ਚਿੰਤਾ ਰਹਿ ਗਈ ਸਾਨੂੰ ਤਾਂ ਖਾਣਾ ਪੀਣਾ ਵੀ ਭੁੱਲ ਗਿਆ ਉਸ ਵੇਲੇ ਉਹ ਭਲਾ ਪ੍ਰਸ਼ਾਖ ਲੱਗਾ ਕੋਈ ਗੱਲ ਨਹੀਂ ਘਬੜਾਓ ਨਾ ਦੁਨਿਆਵੀ ਡਾਕਟਰ ਤੁਹਾਨੂੰ ਜਵਾਬ ਦਿੱਤਾ ਹੈ ਨਾ ਜੋ ਡਾਕਟਰਾਂ ਦਾ ਡਾਕਟਰ ਹੈ ਵੱਡਾ ਡਾਕਟਰ ਉਹਦੇਦਰਤੇ ਜਾਓ ਉਹਦੇ ਅੱਗੇ ਜਾ ਕੇ ਫਰਿਆਦ ਕਰੋ ਕਿਤੇ ਮੈਨੂੰ ਵਿਸ਼ਵਾਸ ਹੈ ਭਰੋਸਾ ਹੈ ਉੱਥੋਂ ਤੁਹਾਡਾ ਬੱਚਾ ਤੰਦਰੁਸਤ ਹੋ ਜਾਵੇਗਾ ਤੇ ਕਿੰਦੇ ਵੱਡਾ ਡਾਕਟਰ ਕੌਣ ਹੈ ਤਾਂ ਅਗੋਂ ਉਹ ਭਲੇ ਪੁਰਸ਼ ਨੇ ਬੜੇ ਪਿਆਰ ਵਿੱਚ ਆਖਿਆ ਉਹਦਾ ਨਾਮ ਹੈ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜਿਸ ਜਿhko ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਹੋਰ ਕੋਈ ਚਾਰਾ ਨਹੀਂ ਸੀ ਕਹਿੰਦੇ ਅਸੀਂ ਬਰਾਦਰੀ ਦੀ ਪ੍ਰਵਾਹ ਵੀ ਨਹੀਂ ਕੀਤੀ ਫਿਰ ਕਹਿੰਦੇ ਉਹਨੇ ਸ਼ਰਦਾ ਨਹੀਂ ਭਰ ਦਿੱਤੀ ਅਸੀਂ ਟਿਕਟਾਂ ਬੁੱਕੜਾਈਆਂ ਇੱਥੇ ਅੰਮ੍ਰਿਤਸਰ ਪਹੁੰਚੇ ਉੱਥੋਂ ਆਟੋ ਲਿਆ ਹਰਮੰਦਰ ਸਾਹਿਬ ਪਹੁੰਚੇ ਕਿੰਦੇ ਜਦੋਂ ਪ੍ਰਕਾਸ਼ਮਾਂ ਦੀਆਂ ਪੌੜੀਆਂ ਉਤਰੇ ਨਾ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਜਦੋਂ ਕੀਤੀ ਇੱਕਦਮ ਅੰਦਰ ਠੰਡ ਪੈ ਗਈ ਗੁਰਬਾਣੀ ਦਾ ਕੀਰਤਨ ਹੋ ਰਿਹਾ ਸੀ ਭਾਵੇਂ ਸਾਨੂੰ ਸਮਝ ਨਹੀਂ ਪਈ ਪਰ ਅੰਦਰ ਇੱਕ ਠੰਡ ਪੈ ਗਈ ਅੰਦਰ ਇੱਕ ਸ਼ਾਂਤੀ ਜੀ ਮਿਲੀ ਗਈ ਤੇ ਕਹਦੇ ਕੀ ਵੇਚਦੇ ਸੀ ਜਿਹੜਾ ਕੋਈ ਲੰਗ ਦਾ ਕੋਈ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਕਰਦਾ ਜਾ ਰਿਹਾ ਹੈ ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ 'ਤੇ ਜੇ ਕੋਈ ਇਸ਼ਨਾਨ ਕਰਦਾ ਉਹ ਵੀ ਇਹ ਗੱਲ ਕਹਿੰਦਾ ਹੈ ਧੰਨ ਗੁਰੂ ਰਾਮਦਾਸ ਜੀ ਨਾਨਕ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਹਰ ਗੁਰੂ ਰਾਮਦਾਸ ਜੀ ਕੋਈ ਇਹ ਸ਼ਬਦ ਪੜਦਾ ਪਿਆ ਦੁੱਖ ਭੰਜਨ ਤੇਰਾ ਨਾਮ ਜੀ ਦੁੱਖ ਭੰਜਨ ਤੇਰਾ ਨਾਮ ਜੀ ਕਿਤੇ ਸਾਨੂੰ ਇਸਰਾ ਮਾਹੌਲ ਵੇਖ ਕੇ ਤਾਂ ਅੰਦਰ ਸ਼ਾਂਤੀ ਆਈ ਤੇ ਕਹਿੰਦੇ ਮੈਂ ਆਪਣੇ ਪੁੱਤਰ ਨੂੰ ਆਖਿਆ ਪੁੱਤਰਾ ਹੁਣ ਡਾਕਟਰਾਂ ਜਵਾਬ ਦੱਸਤਾ ਹੀ ਕੋਈ ਹਿਲਾ ਵਸੀਲਾ ਨਹੀਂ ਉਹ ਸਾਡੀਆਂ ਬਾਹਾਂ ਖੜੀਆਂ ਨੇ ਇਸ ਤੋਂ ਇਲਾਵਾ ਸਾਨੂੰ ਕੋਈ ਹੋਰ ਆਸਰਾ ਨਹੀਂ ਹੁਣਾ ਇੱਕੋ ਇੱਕੋ ਆਸਰਾ ਗੁਰੂ ਰਾਮ ਦਾ ਜਿਦਾ ਹੁਣਾ ਮੈਂ ਅੱਗੇ ਵੀ ਬੇਨਤੀ ਕਰਦਾ ਹੁਣਾ ਨਾ ਜਦੋਂ ਹਰ ਪਾਸੇ ਬਾਹਾਂ ਖੜੀਆਂ ਹੋ ਜਾਣ ਨਾ ਸਾਰੇ ਹਿਲੇ-ਵਸੀਲੇ ਖਤਮ ਹੋ ਜਾਣ ਫਿਰ ਸ਼ਰਦਾ ਦਾ ਗੁਰੂ ਰਾਮਦਾਸ ਦੇ ਘਰ ਜਾ ਕੇ ਬੇਨਤੀ ਕਰਿਆ ਕਰੂ ਇਹ ਗੁਰੂ ਰਾਮਦਾਸ ਪਿਤਾ ਜੀ ਅਬ ਹਮ ਚਲੀ ਠਾਕੁਰ ਪਿਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਲੋਕਨ ਕੀ ਚਤੁਰਾਈ ਉਪਮਾ ਤੇ ਵੈ ਸੰਤਰ ਯਾਰ ਲੋਕਾਂ ਦੀਆਂ ਚਤੁਰਾਈਆਂ ਲੋਕਾਂ ਦੀਆਂ ਚਾਪਲੂਸੀਆਂ ਸਤ ਗੁਰੂ ਮੈਂ ਅੱਗ ਚ ਪਾ ਕੇ ਸਾੜ ਦਿੱਤੀਆਂ ਨੇ ਲੋਕਣ ਕੀ ਚਤਰਾਈ ਉਪਮਾ ਤੇਬੈ ਸੰਤਰਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹੁਣ ਮੈਨੂੰ ਕੋਈ ਚੰਗਾ ਕਵੇ ਭਾਵੇਂ ਕੋਈ ਮੈਨੂੰ ਮਾੜਾ ਆਖੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਢਾਰ ਜਨ ਨਾਨਕ ਸਦ ਤੁਮਾਰੀ ਹਰ ਜਿਓ ਰੱਖੋ ਲਾਜ ਢਾਰ ਗੁਰੂ ਰਾਮਦਾਸ ਜੀ ਤੇਰੀ ਸ਼ਰਨ ਤੇ ਆਏ ਲਾਜ ਰੱਖਿਆ ਉਹਨੇ ਕਹਿੰਦੇ ਮੈਂ ਪੁੱਤਰ ਨੂੰ ਆਖਿਆ ਪੁੱਤਰ ਹੁਣ ਕਿਸ ਦਾ ਸਤਾਨ ਦਾ ਜੀ ਆਸਰਾ ਆਈ ਤੇ ਕਹਿੰਦੇ ਸੂਬਰ ਦੇ ਕੰਡੇ ਤੇ ਗਏ ਮੈਂ ਪੁੱਤਰ ਦੇ ਕੱਪੜੇ ਉਤਾਰੇ ਸਿਰ ਤੇ ਰਮਾਲ ਬੰਨਿਆ ਹੋਇਆ ਸੀ ਮੈਂ ਆਖਿਆ ਪੁੱਤਰ ਸਰਦਾ ਨਾਲ ਇਸ਼ਨਾਨ ਕਰ ਗੁਰੂ ਰਾਮਦਾਸ ਨੂੰ ਯਾਦ ਕਰਕੇ ਇਸ਼ਨਾਨ ਕਰਨਾ ਹੈ ਕਹਿੰਦੇ ਮੈਂ ਪੁੱਤਰ ਦੀ ਉਂਗਲ ਫੜੀ ਮੈਂ ਤੁਹਾਡਾ ਗਾਂ ਹੋ ਗਿਆ ਤੁਹਾਨੂੰ ਪਤਾ ਬੱਚਾ ਛੋਟਾ ਹੈ ਕਿ ਮਾਤਾ ਪਿਤਾ ਉਂਗਲ ਫੜ ਲੈਂਦੇ ਨੇ ਕਹਿੰਦੇ ਮੈਂ ਪੁੱਤਰ ਚੁੱਭੀ ਮਾਰਨ ਆ ਲਖ ਧੰਗੁਰੂ RAMਦਾਸ ਜੀ ਕਿਹਦੇ ਪੁੱਤਰ ਚੁੱਭੀ ਮਾਰਿਆ ਕਿ ਧੰਗੁਰੂ RAMਦਾਸ ਜੀ ਧੰਗੁਰੂ RAMਦਾਸ ਜੀ ਧੰਗੁਰੂ RAMਦਾਸ ਜੀ ਧੰਗੁਰੂ RAMਦਾਸ ਜੀ ਤੇ ਕਹਿੰਦੇ ਨਾਲ ਲਲ ਪੁੱਤਰ ਆਖੇ ਗੁਰੂ RAMਦਾਸ ਜੀ ਹਣ ਮੈਨੂੰ ਠੀਕ ਕਰਦੇਓ ਮੇਰੇ ਮਾਤਾ ਪਿਤਾ ਮੈਨੂੰ ਤੁਹਾਡੀ ਸ਼ਰਨ ਵਿੱਚ ਲੈ ਕੇ ਆਏ ਮੈਨੂੰ ਠੀਕ ਕਰ ਦਿਓ ਬੱਚਾ ਵੀ ਤਰਲੇ ਪਾ ਰਿਹਾ ਕਹਿੰਦੇ ਅਸੀਂ ਵੀ ਤਰਲੇ ਪਾ ਰਹੇ ਗੁਰੂ ਰਾਮਦਾਸ ਜੀ ਕਿਰਪਾ ਕਰੋਓ ਬੱਚਾ ਤੁਹਾਡੀ ਸ਼ਰਨ ਵਿੱਚ ਆਇਆ ਹੁਣ ਤੁਸੀਂ ਕਿਰਪਾ ਕਰਨੀ ਜੇ ਹੁ ਤੁਹਾਡਾ ਹੀ ਆਸਰਾ ਜੇ ਤੁਹਾਡਾ ਹੀ ਭਰੋਸਾ ਜੇ ਕਹਿੰਦੇ ਇਸ਼ਨਾਨ ਕਰਾ ਕੇ ਬੱਚੇ ਨੂੰ ਬਾਹਰ ਕੱਢਿਆ ਕੁਝ ਸਮਾਂ ਪਰ ਕਰਮਾ ਤੇ ਬੈਠੇ ਤੇ ਕਹਿੰਦੇ ਅੱਜ ਬੱਚਾ ਪਤਾ ਕੀ ਕਹਿੰਦਾ ਕਹਿੰਦਾ ਅੱਬੂ ਜੀ ਮੈਨੂੰ ਭੁੱਖ ਲੱਗੀ ਹੈ ਕਹਿੰਦੇ ਕਿੰਨਾ ਸਮਾਂ ਹੋਇਆ ਬੱਚੇ ਨੇ ਪ੍ਰਸ਼ਾਦਾ ਨਹੀਂ ਛਕਿਆ ਸੀ ਕੋਈ ਬਰੈਡ ਜਾਂ ਹੋਰ ਕੋਈ ਚੀਜ਼ ਦੇਣੀ ਭੁੱਖ ਲੱਗਦੀ ਨਹੀਂ ਸੀ ਤੇ ਕਹਿੰਦੇ ਕਿਸੇ ਨੇ ਪੁੱਛਿਆ ਗੁਰੂ ਕੇ ਲੰਗਰ ਕਿੱਧਰ ਨੇ ਉਹਨੇ ਇਸ਼ਾਰਾ ਕੀਤਾ ਸਾਹਮਣੇ ਗੁਰੂ ਕੇ ਲੰਗਰ ਨੇ ਕਹਿੰਦੇ ਜਾ ਕੇ ਗੁਰੂ ਕੇ ਲੰਗਰਾਂ 'ਚ ਗਏ ਕਹਿੰਦੇ ਬੱਚੇ ਨੇ ਪ੍ਰਸ਼ਾਦਾ ਛਕਿਆ ਅਸੀਂ ਵੀ ਪ੍ਰਸ਼ਾਦਾ ਛਕਿਆ ਕਹਿੰਦੇ ਸਮਝ ਗਏ ਗੁਰੂ ਨਾਨਕ ਦਾ ਜੀ ਕਿਰਪਾ ਵਰਤ ਗਈ ਹੈ ਕਹਿੰਦੇ ਕੁਝ ਸਮਾਂ ਕੀਰਤਨ ਸੁਣਿਆ ਕਹਿੰਦੇ ਗੁਰੂ ਘਰ ਸੇਵਾ ਕੀਤੀ ਸੰਗਤਾਂ ਦੀ ਸੇਵਾ ਕਰਦੀਆਂ ਦੋ ਚਾਰ ਦਿਨ ਕਿਤੇ ਉੱਥੇ ਦਾ ਇਹ ਮੁੰਡਾ ਤੰਦਰੁਸਤ ਹੋ ਗਿਆ ਇਹ ਬੱਚਾ ਤੰਦਰੁਸਤ ਹੋ ਗਿਆ ਕਿੰਨੇ ਨੂੰ ਗੁਰਦਾਮ ਦਾ ਤੇ ਸ਼ੁਕਰਾਨਾ ਕਰਕੇ ਜਦੋਂ ਵਾਪਸ ਆਉਣ ਲੱਗੇ ਨਾ ਮੇਰੇ ਮਨ 'ਚ ਆਇਆ ਇੰਨੀ ਦੂਰ ਆਏ ਆ ਐਡੇ ਵੱਡੇ ਘਰ 'ਚ ਆਏ ਆ ਕਿਉਂ ਨਾ ਹੋਵੇ ਇਹ ਆਬੇ ਹਿਆਦ ਆਪਣੇ ਨਾਲ ਪਿੰਡ ਵੀ ਥੋੜਾ ਲੈ ਜਾਵਾਂ ਕਿੰਦੇ ਬਾਜ਼ਾਰ 'ਚੋਂ ਮੈਂ ਭਾਂਡਾ ਖਰੀਦਿਆ ਉਹਦੇ ਤੇ ਇਹ ਆਬੇ ਹਿਆਦ ਭੜਿਆ ਗੁਰਦਾਮ ਦਾ ਤੇ ਸਰੋਵਰ ਦੇ ਵਿੱਚੋਂ ਆਬੇ ਹਿਆਦ ਭਰ ਕੇ ਨਾ ਤੇ ਕਹਦੇ ਫਿਰ ਮੈਂ ਸੁੱਚਾ ਕੱਪੜਾ ਲਿਆ ਇੱਕ ਉਹਦਾ ਮੂੰਹ ਬੰਦ ਤਾਂ ਤੇ ਕਹਦੇ ਹੁਣ ਇਹ ਕੱਪੜਾ ਵਿਸ਼ਾ ਕੇ ਨਾ ਪਵਿੱਤਰ ਅੰਮ੍ਰਿਤ ਹੈ ਗੁਰੂ ਆਮਦਾ ਦੇ ਘਰ ਦਾ ਇਹ ਉੱਪਰ ਕੱਪੜਾ ਵਿਸ਼ਾ ਕੇ ਉੱਪਰ ਇਹ ਬਰਤਨ ਅਖੇਦ ਬਰਤਦਾ ਮੂੰਹ ਬਣਿਆ ਹੋਇਆ ਤੇ ਕਹਦੇ ਇਹ ਮੁਸਲਮਾਨ ਵੀਰ ਇਹ ਸਰਦਾਰ ਨੂੰ ਸਾਡੀ ਗੱਲ ਸੁਣਾ ਰਿਹਾ ਹੈ ਤੇ ਮੁਸਲਮਾਨ ਵੀਰ ਦੀ ਅੱਖਾਂ 'ਚ ਜੀ ਅਥਰੂ ਨੇ ਤੇ ਸਰਦਾਰ ਦੀ ਅੱਖਾਂ 'ਚ ਵੀ ਅਥਰੂ ਆ ਗਏ ਪਿਆਰ ਵਾਲੇ ਜਲ ਆ ਗਿਆ ਭਾਵ ਤੱਕ ਕਰਦਿਆਂ ਕਰਦਿਆਂ ਸਰਦਾਰ ਆਖ ਲੱਗਾ ਵੀ ਭਾਈ ਸਾਹਿਬ ਇਥੇ ਆਬੇ ਹੱਤ ਦਾ ਕਰੋਗੇ ਕੀ ਹੁਣ ਤੁਸੀਂ ਇਹਦਾ ਕਰੋਗੇ ਕੀ ਅੱਗੋਂ ਉਸ ਮੁਸਲਮਾਨ ਵੀਰ ਨੇ ਦੁਨੀਆ ਜੋੜ ਲਈ ਕਹਿੰਦੇ ਸਰਦਾਰ ਜੀ ਇਹ ਆਬੇ ਹੱਤ ਮੈਂ ਆਪਣੇ ਘਰ ਲੈ ਕੇ ਚੱਲਿਆ ਆਪਣੇ ਪਿੰਡ ਲੈ ਕੇ ਚੱਲਿਆ ਜਦੋਂ ਮੇਰੇ ਪਿੰਡ ਵਿੱਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਨਾ ਜਦੋਂ ਮੇਰੇ ਪਿੰਡ 'ਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਮੈਨੂੰ ਹੱਥ ਜੁੜ ਕੇ ਨਮਰਤਾ ਸਹਿਤ ਬੇਨਤੀ ਕਰੇਗਾ ਭਲਿਆ ਕਿ ਬੜੇ ਵੱਡੇ ਘਰ ਦਾ ਬੇਹਾਤੀ ਇਹ ਗੁਰੂ ਰਾਮਦਾਸ ਦੇ ਘਰ ਦਾ ਬੇਹਾਤੀ ਆਪਣੇ ਬੱਚੇ ਨੂੰ ਪਿਆ ਮੈਨੂੰ ਵਿਸ਼ਵਾਸ ਹੈ ਭੜੋਸਾ ਹੈ ਤੇਰਾ ਬੱਚਾ ਤੰਦਰੁਸਤ ਹੋ ਜਾਏਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਬੜੇ ਵੱਡੇ ਘਰ ਦਾ ਬੇਹਾਤੀ ਗੁਰੂ ਰਾਮਦਾਸ ਪੁੱਤ ਦੇ ਘਰ ਦਾ ਬੇਹਾਦ ਤੇ ਅਠੇ ਪੈਰ ਕੀਰਤਨ ਹੁੰਦਾ ਹੈ ਕੀਰਤਨ ਦੇ ਤਰੰਗਾ ਇਹ ਅੰਮ੍ਰਿਤ ਦੇ ਉੱਪਰ ਪਈਆਂ ਹੋਈਆਂ ਨੇ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਅ ਮੇਰਾ ਪੁੱਤਰ ਜੀ ਹਥੋਂ ਠੀਕ ਹੋਇਆ ਹੀ ਤੂੰ ਵੀ ਛੜਦਾ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਇਹ ਆਬ ਇਹ ਹਾਦ ਆਪਣੇ ਪੁੱਤਰ ਨੂੰ ਪਿਆ ਮੈਨੂੰ ਵਿਸ਼ਵਾਸ ਹੈ ਮੈਨੂੰ ਭਰੋਸਾ ਹੈ ਮੈਨੂੰ ਯਕੀਨ ਹੈ ਮੈਨੂੰ ਅਕੀਦਾ ਹੈ ਤੇਰਾ ਪੁੱਤਰ ਵੀ ਰਾਜੀ ਹੋ ਜਾਵੇਗਾ ਸਤ ਸੰਗਿਓ ਸਤਿਗੁਰੂ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਉ ਗੁਰੂ ਘਰ ਨਹੀਂ ਜਾਂਦੇ ਸ਼ੁਕਰ ਹੈ ਸਤਿਗੁਰ ਜੀ ਦਾ ਜੋ ਸਤਿਗੁਰ ਨੇ ਤਰਸ ਕਰਕੇ ਸੇਵਾ ਲਈ ਗੁਰੂ ਰਾਮਦਾਸ ਪਿਤਾ ਜੀ ਨੇ ਆਪਣੀਆਂ ਬਿੜੀਆਂ ਆਪ ਕਰਾਈਆਂ ਬੜਾ ਵੱਡਾ ਕਰ ਹੈ ਗੁਰੂ ਰਾਮਦਾਸ ਜੀ ਦਾ ਤਨ ਤਨ ਰਾਮਦਾਸ ਗੁਰ ਜਨ ਸਿਰwidehat ਨੇ ਸਵਾਰਿਆ ਪੂਰੀ ਹੋਈ ਕਰਾਮਤ ਆਪ ਸਿਰਜਣਹਾਰੇ ਧਾਰਿਆ ਸਿੱਖੀ ਅਤੇ ਸੰਗਤੀ ਪਾਰ ਧਮ ਕਰ ਨਮਸਕਾਰਿਆ ਅਟਲ ਅਤਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ ਜਿਨੀ ਤੂੰ ਸੇਵਿਆ ਭਾਉ ਕਰ ਸੇ ਤਦ ਪੜ ਉਤਾਰਿਆ ਲਭ ਲੋਭ ਕਾਮ ਕੁੰਦ ਮੋਹ ਮਾਰ ਕੱਢੇ ਤਦ ਸਾ ਪੜ ਵਾਰਿਆ ਤਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅੰਮਰ ਤੂੰ ਵਿਚਾਰਿਆ ਗੁਡ ਠਾ ਤਮਨ ਸਗਾਰਿਆ ਬੋਲੋ ਨਾਨਕ ਤੂੰ ਲਹਿਣਾ ਤੂੰ ਹੈ ਪਰ ਅਮਰ ਤੂੰ ਵਿਚਾਰਿਆ ਗੁਟਠਾ ਤਾਂ ਮਨ ਸੁਧਾਰਿਆ ਗੁਟਠਾ ਤਾਂ ਮਨ ਸੁਧਾਰਿਆ ਆਉ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਗੁਰੂ ਦੀ ਸਾਚੰਦ ਬਖਸ਼ਣ ਜੋਗ ਹੈ